ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਇੱਕ ਅਜਿਹੀ ਜ਼ਰੂਰੀ ਚੀਜ਼ ਬਾਰੇ ਜੋ ਪੰਜਾਬ ਦੇ ਹਜ਼ਾਰਾਂ ਕਿਸਾਨਾਂ ਵਰਤਦੇ ਨੇ, GramoSpray, ਜਾਂ ਆਪਾਂ ਉਹਨੂੰ ਕਹਿ ਦਿੰਦੇ ਹਾਂ Paraquat, ਜਾਂ ਮੂੰਗੀ ਪਕਾਈ ਲਈ ਵਰਤੀ ਜਾਂਦੀ ਹੈਗੀ। ਇਹ ਕੀ ਇਹ ਮੂੰਗੀ ਖਾਣ ਲਈ ਸੇਫ ਹੈ ਜਾਂ ਅਸੀਂ ਆਪਦੇ ਹੱਥੀਂ ਜ਼ਹਿਰੀਲੀ ਮੂੰਗੀ ਖਾ ਰਹੇ ਹਾਂ, ਆਪ ਬਣਾ ਕੇ ਆਪ ਹੀ ਆਪਾਂ ਜ਼ਹਿਰ ਖਾਂਦੇ ਹਾਂ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ GramoSpray ਹੁੰਦੀ ਕੀ ਆ, ਕੀ ਚੀਜ਼ ਹੁੰਦੀ ਹੈ ਗ੍ਰਾਮੋ? ਸਭ ਤੋਂ ਪਹਿਲਾਂ ਗੱਲ ਕਰੀਏ ਕਿ ਗ੍ਰਾਮੋ ਜਾਂ Paraquat ਸਪਰੇ ਆਖਿਰ ਹੈ ਕੀ। ਇਹ ਇੱਕ ਨਾਨ ਸਿਲੈਕਟਿਵ ਕੰਟੈਕਟ Herbicide ਆ, ਮਤਲਬ ਜਿੱਥੇ ਵੀ ਇਹ ਲੱਗੇ ਉੱਥੇ ਹਰੀ ਭਰੀ ਚੀਜ਼ ਨੂੰ ਸੁਕਾ ਦਿੰਦੀ ਆ, ਇਹਨੂੰ ਇਹ ਕਹਿੰਦੇ ਹੁੰਦੇ ਹੈਗੇ। ਇਹ ਗੰਦੇ ਘਾਹ ਨੂੰ ਮਾਰਨ ਲਈ ਵਰਤੀ ਜਾਂਦੀ ਹੈ ਜਾਂ ਪੰਜਾਬ 'ਚ ਕਿਸਾਨ ਮੂੰਗੀ ਦੀ ਪਕਾਈ ਲਈ ਵਰਤਣ ਲੱਗ ਗਏ ਹੁਣ ਇਹ। ਥੱਲੇ ਮੇਰੀ ਸਕ੍ਰਿਪਟ ਰੈਡੀ ਹੈ ਸਾਰੀ ਲੈਪਟਾਪ ਤੇ, ਮੈਂ ਇੱਧਰ ਦੇਖ ਕੇ ਤਾਂ ਗੱਲ ਕਰ ਰਿਹਾ। ਤੁਸੀਂ ਮੇਰੀਆਂ ਗੱਲਾਂ ਸੁਣੋ, ਮੂੰਹ ਘੱਟ ਦੇਖੋ। ਮਜ਼ਾਕ ਕਰ ਰਿਹਾ ਵੈਸੇ, ਮੈਂ ਤਾਂ ਦੱਸ ਰਿਹਾ ਕਿ ਤੁਸੀਂ ਆਖੋ ਮੂੰਹ ਕਿੱਧਰ ਚੱਕ ਰੱਖੇ ਨੇ। ਮੈਂ ਥੱਲੇ ਸਕ੍ਰਿਪਟ ਲਿਖੀ ਹੁੰਦੀ, ਮੈਂ ਉਹ ਪੜ੍ਹਦਾ ਹੁੰਦਾ ਗਾ। ਖਾਸ ਕਰਕੇ ਮੂੰਗੀ ਦੀਆਂ ਫਲੀਆਂ ਪਕਾਉਣ ਲਈ ਆਪਾਂ ਪਹਿਲਾਂ ਕਰਦੇ ਹਾਂ, 3-4 ਦਿਨ ਪਹਿਲਾਂ ਕਰ ਦਿੰਦੇ ਹਾਂ। ਵੈਸੇ ਇਹ ਜੇ ਪ੍ਰੋਪਰ ਰਿਜ਼ਲਟ ਲੈਣਾ ਆਪਾਂ ਤਾਂ 5 ਤੋਂ 7 ਦਿਨ ਇਹ ਸਹੀ ਰਹਿੰਦੀ ਹੈ ਪਹਿਲਾਂ ਕਰਨ ਵਾਸਤੇ। ਫਸਲ ਜਿਹੜੀ ਹੁੰਦੀ ਹੈ ਤੇਜ਼ੀ ਨਾਲ ਪੱਕ ਜਾਂਦੀ ਹੈ, ਕਟਾਈ ਛੇਤੀ ਹੋ ਜਾਂਦੀ ਆ ਤੇ ਮੰਡੀ 'ਚ ਲਿਜਾਣ ਵਾਸਤੇ ਮਤਲਬ ਵਧੀਆ ਪੱਕ ਜਾਂਦੀ ਹੈਗੀ ਪੂਰੀ। ਤੇ ਪਰ ਮੁੱਦਾ ਕੀ ਆ ਨਾ, ਮੁੱਦੇ ਦੀ ਗੱਲ ਕਰਦੇ ਹੁਣ ਆਪਾਂ। ਇਹ ਤਾਂ ਚਲੋ ਆਪਾਂ ਨੂੰ ਪਤਾ ਹੀ ਹੈ ਕਾਹਦੇ ਵਾਸਤੇ ਵਰਤੀ ਜਾਂਦੀ ਹੈਗੀ, ਪਰ ਹੁਣ ਆ ਜਾਂਦੇ ਹਾਂ ਮੁੱਖ ਮੁੱਦੇ ਤੇ। ਜੇ ਸਪਰੇਅ ਫਲੀਆਂ ਉੱਤੇ ਕੀਤੀ ਜਾਂਦੀ ਆ ਤਾਂ ਕੀ ਇਹ ਅੰਦਰਲੇ ਦਾਣਿਆਂ ਤੇ ਵੀ ਅਸਰ ਕਰਦਾ ਹੈ ਤੇ ਮੂੰਗੀ ਸਿਹਤ ਲਈ ਠੀਕ ਰਹਿੰਦੀ ਹੈ ਜਾਂ ਨਹੀਂ, ਇਹ ਆਪਣਾ ਅੱਜ ਮੁੱਦਾ ਗਾ। ਗ੍ਰਾਮੋ ਦਾ ਦਾਣਿਆਂ ਉੱਤੇ ਅਸਰ, ਠੀਕ ਆ। Paraquat ਜਾਂ GramoSpray ਸਿਰਫ ਬਾਹਰਲੇ ਹਰੇ ਹਿੱਸੇ ਨੂੰ ਮਾਰਦਾ ਹੈ, ਪਰ ਜੇ ਫਲੀ ਹਰੀ ਹੋਵੇ ਤੇ ਨਰਮ, ਇਹ ਗੱਲ ਨੂੰ ਨੋਟ ਕਰਿਓ, ਜੇ ਫਲੀ ਹਰੀ ਤੇ ਨਰਮ ਆਗੀ ਤਾਂ ਇਹ ਚਮੜੀ ਰਾਹੀਂ ਅੰਦਰ ਜਾਂਦੀ ਹੈ। ਉਹਦੇ ਮਤਲਬ ਉਹਦੀ ਜਿਹੜੀ ਫਲੀ ਦੀ ਚਮੜੀ ਹੁੰਦੀ ਹੈ ਨਾ, ਉਹਦੇ ਅੰਦਰ ਵਗ ਜਾਂਦੀ ਜੇ ਨਰਮ ਹੈਗੀ ਉਹ ਫਲੀ ਜਾਂ ਹਜੇ ਬਾਹਲੀ ਹਰੀ ਪਈ ਹੈ। ਜੇ ਸੁੱਕੀਆਂ ਹੁੰਦੀਆਂ ਉਹਨਾਂ ਤੇ ਆਪਾਂ ਕਰ ਸਕਦੇ ਹਾਂ, ਜਿਹੜੀਆਂ ਆਪੇ ਸੁੱਕ ਜਾਂਦੀਆਂ ਹੁੰਦੀਆਂ, ਪਰ ਉਹਨਾਂ ਤੇ ਇੰਨਾ ਅਸਰ ਕਰਨਾ ਨਹੀਂ। ਪਰ ਆਪਾਂ ਮੇਨ ਕੀ ਕਰਦੇ ਹਾਂ, ਜਿਹੜਾ ਆਪਣਾ ਦੂਜਾ ਤੀਜਾ ਫਲ ਹੁੰਦਾ ਉਹਨੂੰ ਸੁਕਾਉਣ ਵਾਸਤੇ ਕਰਦੇ ਹਾਂ। ਪਹਿਲਾ ਫਲ ਲੱਗਿਆ ਹੁੰਦਾ ਉਹ ਤਾਂ ਆਪੇ ਸੁੱਕ ਜਾਂਦਾ ਕੰਮ। ਹੁਣ ਇੱਕ ਤਾਂ ਇਹਦੇ ਨਾਲ ਕੀ ਹੁੰਦਾ, ਜਿਹੜੀ ਫਲੀ ਤੇ ਇਹ ਲੱਗ ਜੇ ਇੱਕ ਦੋ ਦਾਣੇ ਦੀ ਕੁਆਲਿਟੀ ਖਤਮ ਹੋ ਜਾਂਦੀ ਹੈ। ਆਪਾਂ ਦੇਖਦੇ ਹਾਂ ਕਾਲੇ ਜਿਹੇ ਦਾਣੇ ਹੋ ਜਾਂਦੇ ਨਾ, ਰੰਗ ਜਿਹਾ ਡੱਲ ਹੋ ਜਾਂਦਾ। ਕਈ ਵਾਰ ਸਰੀਰ 'ਚ ਜਾ ਕੇ ਲਿਵਰ ਜਾਂ ਕਿਡਨੀ ਜਾਂ ਖੂਨ ਨੂੰ ਨੁਕਸਾਨ ਕਰ ਸਕਦੀ ਹੈ ਇਹ ਫਲੀ, ਜੇ ਇਹ ਦਾਣੇ ਅੰਦਰ ਜਾਂਦੇ ਹੈਗੇ। ਕਈ ਵਿਗਿਆਨਿਕ ਅਧਿਐਨਾਂ ਅਨੁਸਾਰ Paraquat ਦੇ ਅੰਦਰ ਰਹਿ ਜਾਂਦਾ ਹੈ ਤੇ ਸਹੀ ਸਮੇਂ ਤੇ ਕੱਟੀ ਨਾ ਹੋਵੇ ਅਤੇ ਇਹ ਚੀਜ਼ ਆਪਣੇ ਪੇਟ 'ਚ ਜਾ ਸਕਦੀ ਹੈ ਜੇ ਖਾਣ ਵਾਲੀ ਮੂੰਗੀ ਵਿੱਚ ਵਰਤ ਰਹੀ ਹੋਈ। ਤਾਂ ਹੀ ਕਹਿੰਦੇ ਆ ਇਹਨੂੰ ਆਮ ਤੌਰ ਤੇ GramoSpray ਨਾਲ ਪਕਾਈ ਫਲੀ 7 ਤੋਂ 10 ਦਿਨਾਂ ਤੋਂ ਬਾਅਦ ਕੱਟਣੀ ਚਾਹੀਦੀ ਹੈ, ਪਰ ਆਪਣੇ ਕੋਲ ਇੰਨਾ ਸਬਰ ਹੈ ਨਹੀਂ। ਕਿਸੇ ਤਰੀਕੇ ਨਾਲ ਸੁਰੱਖਿਅਤ ਬਣ ਸਕਦੀ ਹੈ ਕਿ ਇਹ ਕਿਸੇ ਵੀ ਤਰੀਕੇ ਨਾਲ ਆਪਾਂ ਨੂੰ ਸੇਫ ਹੋ ਸਕਦੀ ਹੈ ਇਹ, ਜੇ ਆਪਾਂ ਇਹਨੂੰ ਵਰਤਣਾ ਹੋਵੇ ਗ੍ਰਾਮੋ ਨਾਲ ਤਾਂ ਕਿਵੇਂ ਵਰਤਦੇ, ਹੁਣ ਇਹਤੇ ਵੀ ਗੱਲ ਕਰਦੇ ਆਪਾਂ।
ਤੇ ਪਹਿਲਾ ਨੰਬਰ, ਸਪਰੇਅ ਸਿਰਫ ਜਦੋਂ ਮੂੰਗੀ ਦੀ 90% ਫਸਲ ਫਲੀ ਪੱਕੀ, ਮਤਲਬ ਪੱਕ ਗਈ ਹੋਵੇ, ਉਦੋਂ ਹੀ ਕਰਨੀ ਹੈਗੀ ਆਪਾਂ। ਸਪਰੇਅ ਤੋਂ ਬਾਅਦ 7 ਤੇ 10 ਦਿਨ ਫਸਲ ਨੂੰ ਖੇਤ 'ਚ ਹੀ ਰਹਿਣ ਦਿਓ, ਹੱਥ ਵੀ ਨਾ ਲਾਓ ਉਹਦੇ। ਕਟਾਈ ਤੋਂ ਪਹਿਲਾਂ ਮੂੰਗੀ ਨੂੰ ਚੰਗੀ ਤਰ੍ਹਾਂ ਧੋ ਕੇ ਅਤੇ ਧੁੱਪ ਵਿੱਚ ਸੁਕਾ ਕੇ ਰੱਖੋ। ਗ੍ਰਾਮੋ ਦੀ ਡੋਜ਼ ਲਿਮਟ ਤੋਂ ਵੱਧ ਨਾ ਹੋਵੇ, 200 ml 15 litre. ਆਮ ਤੌਰ ਤੇ 15 ਲੀਟਰ ਪਾਣੀ ਦੇ ਵਿੱਚ 200 ਤੋਂ 250 ml ਹੀ ਪਾਓ। ਜਿਹੜਾ ਮੇਰਾ ਤੀਜਾ ਪੁਆਇੰਟ ਸੀਗਾ ਮੂੰਗੀ ਨੂੰ ਧੋਣ ਵਾਲਾ, ਇਹ ਆਪਣੇ ਤੇ ਬਿਲਕੁਲ ਵੀ ਲਾਗੂ ਨਹੀਂ ਹੁੰਦਾ, ਆਪਣੀ ਸਾਰੀ ਮੂੰਗੀ ਖਤਮ ਹੋ ਜੂ। ਇਹ ਸਿਰਫ ਤਾਂ ਕਰੋ ਜੇ ਤੁਸੀਂ ਮੂੰਗੀ ਮੁੱਲ ਲਿਆਉਂਦੇ ਹੋ, ਕਿਉਂਕਿ ਇਹ ਜਿਹੜੀ ਅੰਦਰ ਰਚ ਜਾਂਦੀ ਹੁੰਦੀ ਹੈ ਗ੍ਰਾਮੋ, ਨਿਕਲਦੀ ਨਹੀਂ ਬਾਹਰ, ਕਿੰਨਾ ਮਰਜ਼ੀ ਜ਼ੋਰ ਲਾ ਲਓ। ਜੇ ਤੁਸੀਂ ਆਖੋਗੇ ਮੈਂ ਖੜਾ ਖੜਾ ਇੰਨੇ ਦਾਣੇ ਖਾ ਗਿਆ, ਬਾਈ ਇੰਨੇ ਦਾਣਿਆਂ ਨਾਲ ਕੁਝ ਵੀ ਨਹੀਂ ਹੁੰਦਾ ਤੁਹਾਨੂੰ, ਹੌਲੀ ਹੌਲੀ ਪਰ ਤੁਹਾਡੇ ਸਰੀਰ 'ਤੇ ਇਫੈਕਟ ਹੋਊਗਾ। ਇੱਦਾਂ ਨਹੀਂ ਹੈਗਾ ਮੂੰਗੀ ਖਾਣ ਸਾਰ ਬੰਦਾ ਮਰ ਜੂ, ਬੰਦਾ ਦਾਖਲ ਹੋ ਜੂ, ਇਹ ਹੋ ਜੂ। ਸਰੀਰ 'ਤੇ ਨੁਕਸਾਨ ਹੁੰਦਾ, ਨੁਕਸਾਨ ਬਹੁਤ ਹੌਲੀ ਤੇ ਥੋੜ੍ਹੀ ਮਾਤਰਾ ਦੇ ਵਿੱਚ ਹੁੰਦਾ ਗਾ। ਤੇ ਹੁਣ ਮੈਂ ਮੰਡੀ ਤੇ ਸਿਹਤ ਵਾਲਾ ਪੱਖ ਆ ਨਾ ਜਿਹੜਾ, ਉਹਦੇ ਵੀ ਗੱਲ ਕਰਦਾ। ਮੰਡੀਆਂ 'ਚ ਅੱਜ ਕੱਲ੍ਹ ਗ੍ਰੇਨ ਰੈਸੀਡਿਊ ਟੈਸਟ ਹੋ ਰਹੇ ਨੇ, ਹੈ ਨਾ, ਬਹੁਤ ਕਿਤੇ ਹੁੰਦੇ ਨੇ। ਜੇ ਗ੍ਰਾਮੋ ਦੀ ਮੂੰਗੀ 'ਚ ਖੋਜ ਮਿਲੀ ਗਈ ਤਾਂ ਲੋਟ, ਮਤਲਬ ਸਾਰਾ ਆਪਣਾ ਜਿਹੜਾ ਲੋਟ ਕਹਿੰਦੇ ਹੁੰਦੇ ਨੇ, ਹੈ ਨਾ, ਕਿ ਇੰਨੇ ਲੋਟ ਆਇਆ ਅੱਜ ਮਾਲ, ਇੰਨੇ ਲੋਟ ਆਇਆ। ਲੋਟ ਉਹ ਨਹੀਂ ਕਿ ਮੈਂ ਇਹਨੂੰ ਲੋਟ ਕਰੂੰਗਾ, ਕੁੱਟ ਕੇ ਲੋਟ ਕਰੂੰ, ਉਹ ਨਹੀਂ ਤਾਂ ਲੋਟ ਮਤਲਬ ਇੱਕ ਤੁਸੀਂ ਐਂ ਲਾ ਲਓ 10-10 ਬੈਗਾਂ ਦਾ, ਮਤਲਬ ਇੱਕ ਇੱਕ ਬੈਗ ਦੇ 25 ਬੈਗਾਂ ਦਾ ਇੱਕ ਲੋਟ ਬਣ ਗਿਆ ਨਾ। ਇਹ ਆਪਾਂ ਵੈਸੇ ਕਹਿੰਦੇ ਹੁੰਦੇ ਹਾਂ ਕਿ ਯਾਰ 25 ਦੀ ਧਾਂਗ ਲਾ ਲਈ, ਇੱਕ ਲੋਟ ਬਣ ਗਿਆ, ਇਹ ਉਹ ਹੁੰਦੀ ਹੈ ਚੀਜ਼। ਦੂਜੀ ਗੱਲ, ਜੇ ਮੂੰਗੀ ਰੋਟੀ ਨਾਲ ਜਾਂ ਚਟਨੀ ਬਣਾ ਕੇ ਖਾਧੀ ਜਾਂਦੀ ਹੈਗੀ ਤਾਂ ਇਹ ਸਰੀਰ 'ਚ ਜ਼ਹਿਰੀਲੇ ਅਸਰ ਛੱਡ ਸਕਦੀ ਆ, ਖਾਸ ਕਰਕੇ Paraquat ਦੀ ਮਾਤਰਾ ਵੱਧ ਹੋਵੇ। ਜੇ ਆਪਾਂ ਤਾਂ ਬਹੁਤ ਡੋਜ਼ ਪਾਉਣੇ ਹੁੰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੇ ਕਿਸਾਨ ਕਿੰਨੀ ਜ਼ਿਆਦਾ ਡੋਜ਼ ਪਾਉਂਦੇ ਨੇ। ਇਹ ਮੈਂ ਵੀਡੀਓ ਕਿਸਾਨਾਂ ਤੇ ਬਈ ਲਾ ਕੇ ਬਿਲਕੁਲ ਵੀ ਨਹੀਂ ਪਾਉਂਦਾ, ਅਸੀਂ ਆਪ ਖੁਦ ਕਿਸਾਨ ਆਂਗੇ, ਪਰ ਇੱਕ ਜਿਹੜੀ ਇਨਫੋਰਮੇਸ਼ਨ ਵਾਲੀ ਚੀਜ਼ ਹੁੰਦੀ ਹੈ ਨਾ, ਇੱਕ ਵਹਿਮ ਚੋਂ ਕੱਢ ਕੇ ਬੰਦੇ ਨੂੰ ਅਸਲੀ ਰਾਹ ਤੇ ਪਾਉਣੀ, ਉਹ ਆਪਣਾ ਹੱਕ ਬਣਦਾ ਹੈਗਾ। ਉਹੀ ਚੀਜ਼ਾਂ ਆਪਾਂ ਕਰਦੇ ਹਾਂ। ਹੁਣ ਕਿਸਾਨਾਂ ਲਈ ਇੱਕ ਸੁਨੇਹਾ ਹੈਗਾ ਆਪਣੇ ਵੱਲੋਂ, ਗੱਲ ਸਿੱਧੀ ਆ, GramoSpray ਕੋਈ ਜਾਦੂ ਦੀ ਛੜੀ ਨਹੀਂ ਹੈ, ਇਹ ਜ਼ਹਿਰ ਆਪਾਂ ਕਹਿ ਦਿੰਦੇ ਹਾਂ ਬਈ ਜਿੱਥੇ ਯਾਰ ਮਹੀਨੇ 'ਚ ਪੱਕਣੀ ਸੀ, ਆਹ ਪਈ ਆ 3 ਦਿਨਾਂ 'ਚ ਸਿੱਟੀ, ਇਹ ਆਪਾਂ ਕਹਿੰਦੇ ਹਾਂ ਭਰਾਵਾ ਇਹ ਤਾਂ ਜਾਦੂ ਦੀ ਛੜੀ ਆ। ਡਾਕਟਰਾਂ ਨੇ ਮਤਲਬ ਬਹੁਤ ਘੈਂਟ ਦਵਾਈ ਬਣਾਤੀ, ਬਹੁਤ ਚੰਗੇ ਸਾਲਟ ਪਾਤੇ ਤੇ ਇਹ ਮਤਲਬ ਜਾਦੂ ਦੀ ਛੜੀ ਬਣਾਤੀ, ਹੈ ਨਾ। ਵਰਤੋਂ ਪਰ ਆਪਾਂ ਨੂੰ ਸੋਚ ਸਮਝ ਕੇ ਵਰਤਣੀ ਚਾਹੀਦੀ ਹੈ। ਕੱਖ ਸੁਕਾਉਣ ਵਾਸਤੇ ਬਣਾਈ ਸੀ, ਆਪਣੀਆਂ ਫਸਲਾਂ ਸੁਕਾਉਣ ਵਾਸਤੇ ਬਿਲਕੁਲ ਵੀ ਨਹੀਂ ਬਣਾਈ। ਇਹਦਾ ਅਸਰ ਤੁਸੀਂ ਦੇਖ ਸਕਦੇ ਹੋ ਮੂੰਗੀ ਕਿਵੇਂ ਚ ਕਰਦੀ ਹੈ ਜਦੋਂ ਨੇੜਲੇ ਝੋਨੇ ਤੇ ਪੈ ਜੇ। ਜਿਹਦਾ ਝੋਨਾ ਹੁੰਦਾ ਉਹਦਾ ਮੂੰਹ ਦੇਖਿਓ ਤੇ ਤੁਹਾਨੂੰ ਲੱਗ ਜੂ ਪਤਾ ਨਾ ਕਿੰਨੀ ਨੁਕਸਾਨਦਾਇਕ ਹੁੰਦੀ ਆ। ਬੰਦੇ ਦੀ ਸਾਰੀ ਮਤਲਬ ਕੀਤੀ ਕਰਾਈ ਖੂਹ 'ਚ ਪਾ ਦਿੰਦੀ ਆ। ਜੇ ਤੂੰ ਮੂੰਗੀ ਮੰਡੀ 'ਚ ਵੇਚਣੀ ਆ ਬਈ ਤੇ ਖਾਣ ਵਾਲੀ ਮੂੰਗੀ ਬਣਾਉਣੀ ਆ, ਤਾਂ ਸਪਰੇਅ ਦੇ ਸਮੇਂ ਡੋਜ਼ ਤੇ ਹਾਰਵੈਸਟਿੰਗ ਟਾਈਮ ਦਾ ਧਿਆਨ ਰੱਖਣਾ ਜ਼ਰੂਰੀ ਆ ਨਾ। ਆਪਾਂ ਆਪ ਤਾਂ ਕੀ ਕਰਦੇ ਆ ਬਈ ਸਾਰੇ ਕਿਸਾਨ, ਹਨਾ, ਕਿ ਜਿਹੜੀ ਆਪਾਂ ਮੂੰਗੀ ਵੇਚਣ ਤੋਂ ਪਹਿਲਾਂ ਬਿਨਾਂ ਸਪਰੇਅ ਤੋਂ ਆਪਾਂ ਫਲੀਆਂ ਤੁੜਾ ਲੈਂਦੇ ਹਾਂ ਬਈ ਕਿ ਘਰ ਵਾਲੀ ਔਰਗੈਨਿਕ ਆ, ਔਰਗੈਨਿਕ ਰੱਖ ਲਈ ਵੀ ਆਪਾਂ ਚੰਗੀ ਚੰਗੀ, ਬਾਕੀ ਸਿੱਟੋ ਮੰਡੀਆਂ 'ਚ। ਉਹ ਹੁੰਦਾ ਕੀ ਆ, ਉਹ ਦੂਜੇ ਲੋਕਾਂ ਕੋਲੇ ਜਾਂਦੀ ਜਿਹੜੇ ਮੂੰਗੀ ਨਹੀਂ ਬੀਜਦੇ। ਸਾਰੀ ਖਾਂਦੇ ਆਪਾਂ ਦਾਲ, ਮਤਲਬ ਆਟਾ ਦਾਲ ਸਕੀਮਾਂ ਚੱਲਦੀਆਂ ਹੁੰਦੀਆਂ ਸੀ, ਉਹ ਦਾਲ ਮੂੰਗੀ ਸਾਰੀ ਉੱਧਰ ਹੀ ਜਾਂਦੀ ਹੈਗੀ। ਐਂ ਨਹੀਂ ਪਤਾ ਜਿਹੜੇ ਕਿਸਾਨ ਨਹੀਂ ਰੱਖਦੇ, ਮੁੜ ਕੁੜ ਕੇ ਆਪਣੇ ਕੋਲ ਹੀ ਆਉਂਦੀ ਉਹ ਮੂੰਗੀ, ਹੋਰ ਕਿਤੇ ਨਹੀਂ ਜਾਂਦੀ। ਆਪਾਂ ਮੰਡੀ 'ਚ ਵੇਚ ਆਏ, ਮੰਡੀ 'ਚ ਕੋਈ ਸੈਲਰ ਹੁੰਦੇ ਜਿਹੜੇ ਆ ਨਾ, ਮਤਲਬ ਖਰੀਦਦਾਰ ਜਾਂ ਡੀਲਰ ਡੂਲਰ, ਉਹ ਸਾਰੇ ਖਰੀਦ ਲੈਂਦੇ ਆ। ਉਹ ਐਂ ਤਾਂ ਹੈ ਨਹੀਂ ਜਿਹੜੀ ਆਪਣੀ ਮੂੰਗੀ ਆ ਉਹ ਅੰਮ੍ਰਿਤਸਰ ਤੋਂ ਆਉਂਦੀ ਆ, ਅੰਮ੍ਰਿਤਸਰ ਵਾਲਿਆਂ ਨੂੰ ਆਪਣੀ ਜਾਂਦੀ ਆ, ਆਪਣੇ ਕੋਲ ਹੀ ਗੇੜੇ ਗੇੜੇ ਖਾ ਕੇ ਆਪਾਂ ਹੀ ਖਾਂਦੇ ਉਹਨੂੰ। ਬਸ ਉਹ ਜਿਹੜੇ ਹੁੰਦੇ ਆ ਕਾਲੇ ਪੀਲੇ ਜਿਹੇ ਦਾਣੇ, ਉਹ ਕੱਢ ਦਿੰਦੇ ਨੇ ਤੇ ਬਾਕੀ ਆਪਣੇ ਕੋਲੇ ਰਹਿ ਜਾਂਦੀ ਹੈਗੀ। ਤਾਂ ਯਾਰ ਦੇਖੋ, ਸਰਦਾ ਤਾਂ ਹੈ ਨਹੀਂ ਇਹ ਚੀਜ਼ ਬਿਨਾਂ, ਪਰ ਆਪਾਂ ਨੂੰ ਥੋੜ੍ਹਾ ਉਹ ਧਿਆਨ ਰੱਖਣਾ ਚਾਹੀਦਾ ਗਾ ਇਹ ਚੀਜ਼ ਬਾਰੇ ਕਿ ਕਿੰਨੀ ਕੁ ਆਪਾਂ ਡੋਜ਼ ਪਾਉਣੀ ਆ, ਕਿਵੇਂ ਕੁਛ ਕਰਨਾ, ਹੈ ਨਾ। ਚਲੋ ਆਪਾਂ ਉਮੀਦ ਆਹੀ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਰਹੀ ਹੋਊਗੀ। ਜੇ ਤਾਂ ਤੁਸੀਂ GramoSpray ਵਰਤਦੇ ਹੋ ਤਾਂ ਕਿਰਪਾ ਕਰਕੇ ਸਹੀ ਤਰੀਕੇ ਨਾਲ ਹੀ ਵਰਤੋ ਇਹਨੂੰ। ਹਮੇਸ਼ਾ ਯਾਦ ਰੱਖੋ, ਫਸਲ ਸਿਰਫ ਉਗਾਉਣ ਲਈ ਨਹੀਂ, ਸਿਹਤਮੰਦ ਲਈ ਹੁੰਦੀ ਹੈਗੀ, ਸਿਹਤਮੰਦ ਬਣਾਉਣ ਲਈ ਹੁੰਦੀ ਹੈ। ਆਪਾਂ ਮਤਲਬ ਪੰਜਾਬੀ ਹਰਿਆਣੇ ਵਾਲੇ ਲੋਕ ਆਪਦੀ ਸਿਹਤਾਂ ਕਰਕੇ ਜਾਣੇ ਜਾਂਦੇ ਸੀ, ਕਿਉਂਕਿ ਆਪਾਂ ਆਪਦੇ ਖੇਤਾਂ 'ਚੋਂ ਚੀਜ਼ ਉਗਾ ਕੇ ਆਪ ਖਾਂਦੇ ਸੀ, ਚੰਗੇ ਸਰੀਰ ਹੁੰਦੇ ਸੀਗੇ। ਤੇ ਪਰ ਹੁਣ ਆਪਾਂ ਲੋਕਾਂ ਨੂੰ ਵੀ ਜ਼ਹਿਰ ਖਵਾ ਰਹੇ ਹਾਂ ਤੇ ਆਪ ਵੀ ਜ਼ਹਿਰ ਖਾਂਦੇ ਹਾਂ। ਬਹੁਤ ਚੰਗੇ ਕਿਸਾਨ ਨੇ ਜਿਹੜੇ ਇੱਕ ਲਿਮਟ ਦੇ ਵਿੱਚ ਇਹ ਚੀਜ਼ ਨੂੰ ਵਰਤਦੇ ਨੇ। ਅਸਲ 'ਚ ਇਹੋ ਜਿਹੀਆਂ ਚੀਜ਼ਾਂ ਬੀਜਣ ਦੀ ਤਾਂ ਜ਼ਰੂਰਤ ਪੈਂਦੀ ਹੈ, ਕਿਉਂਕਿ ਆਪਾਂ ਜੇ 30-40 ਹਜ਼ਾਰ ਦੀ ਮੂੰਗੀ ਹੁੰਦੀ ਹੈ ਤਾਂ 10,000 ਠੇਕਾ ਵਧਾਉਣਾ ਆਪਣਾ ਹੱਕ ਬਣ ਜਾਂਦਾ ਕਿ ਬਾਈ ਜੇ ਤੂੰ ਠੇਕਾ ਨਾ ਵਧਾਇਆ, ਤੂੰ ਇੱਕ ਮਾੜਾ ਕਿਸਾਨ ਵੱਜੇਗਾ। ਇਹੀ ਗੱਲਾਂ ਕਰਕੇ ਜਿੱਥੇ ਝੋਨਾ ਤੇ ਕਣਕ ਹੁੰਦਾ ਸੀ, ਮੈਂ ਸੁਜੈਸਟ ਕਰਦਾ ਉਹੀ ਚੀਜ਼ਾਂ ਬੈਸਟ ਸੀ ਆਪਣੇ ਲਈ ਇਹ ਜ਼ਹਿਰ ਨਾਲੋਂ ਤਾਂ। ਤੇ ਬਾਕੀ ਤੁਸੀਂ ਵੀ ਕਿਸਾਨ ਵੀਰੋ ਆਪਦੀ ਰਾਏ ਜ਼ਰੂਰ ਦਿਓ, ਹਨਾ, ਤੁਸੀਂ ਕੀ ਕਹਿੰਦੇ ਹੋਗੇ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਕਿਸਾਨ ਨੂੰ ਵੀ ਇਹ ਗੱਲ ਜਾਣ ਸਕਣ ਦਾ ਮੌਕਾ ਮਿਲੇ। ਅਗਲੀ ਵੀਡੀਓ 'ਚ ਮਿਲਦੇ ਹਾਂ ਇੱਕ ਹੋਰ ਜਾਣਕਾਰੀ ਲਈ, ਤੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ। ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ।